ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਟਾਈਮ ਹੈਗਾ ਸਵੇਰ ਦਾ, ਮੈਂ ਕੰਮ ਧੰਦੇ ਕਰ ਲਏ ਜੀ। ਹੁਣ ਅਸੀਂ ਤਿਆਰ ਹੋ ਗਏ ਸੀਗੇ ਤੇ ਜਾ ਕੇ ਆਉਣੇ ਆ ਮੇਰੇ ਪੇਕੇ ਪਿੰਡ। ਬਾਕੀ ਵਾਲਾ ਬਲੌਗ ਉੱਥੇ ਜਾ ਕੇ ਕੰਟੀਨਿਊ ਕਰਾਂਗੇ ਤੇ ਬਣੇ ਰਹੋ ਜੀ ਬਲੌਗ ਦੇ ਨਾਲ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਿਆ ਕਰੋ ਜੀ। ਚਲੋ ਜੀ, ਚੱਲਦੇ ਹਾਂ ਜੀ ਹੁਣ ਬਾਕੀ ਬਲੌਗ ਉੱਥੇ। ਲਓ ਜੀ, ਅਸੀਂ ਇੱਥੇ ਪਹੁੰਚ ਗਏ ਸੀਗੇ ਪਿੰਡ। ਅਸੀਂ ਲੇਟ ਹੀ ਗਏ ਸੀ ਘਰੋਂ। ਘਰੋਂ ਅਸੀਂ 12 ਵਜੇ ਤੁਰੇ ਸੀ ਤੇ ਮੇਰੇ ਪੇਕੇ ਹੈਗੇ ਨੇ, ਨੇੜੇ ਹੀ ਨੇ ਆਪਣੇ ਪਿੰਡ ਤੋਂ ਤੇ 10-15 ਕੁ ਮਿੰਟ ਲੱਗਦੇ ਨੇ ਤੇ ਮੋਟਰਸਾਈਕਲ ਤੇ ਗਏ ਸੀਗੇ। ਮੋਟਰਸਾਈਕਲ ਤੇ 15 ਕੁ ਮਿੰਟ ਲੱਗੇ ਆਪਾਂ ਨੂੰ ਜਾਣ ਨੂੰ। ਤੇ ਬੱਚੇ ਖੇਡਣ ਲੱਗ ਗਏ ਜਾਣ ਸਾਰ, ਜਸਨੀਤ ਬੈਠ ਗਈ ਗੱਡੀ 'ਚ ਤੇ ਜੈਪੂ ਅੱਜ ਸਕੂਲ ਨਹੀਂ ਗਈ ਸੀ। ਇਹਦੀ ਹੈਗੀ ਸੀ, ਕਹਿੰਦੇ ਇਹਦੀ ਬੱਸ ਖਰਾਬ ਹੋ ਗਈ ਰਸਤੇ 'ਚ ਤੇ ਜਦ ਇਹਦੀ ਬੱਸ ਖਰਾਬ ਹੋ ਗਈ, ਇਹਨੇ ਘਰ ਆ ਕੇ ਮਤਲਬ ਯੂਨੀਫਾਰਮ ਉਤਾਰਤੀ ਤੇ ਜਦ ਨੂੰ ਇਹਨੇ ਯੂਨੀਫਾਰਮ ਉਤਾਰੀ, ਜਦ ਬੱਸ ਆ ਗਈ ਤੇ ਤਾਂ ਕਰਕੇ ਇਹ ਸਕੂਲ ਨਹੀਂ ਗਈ। ਇਹਨੇ ਮਾਰ ਲਈ ਅੱਜ ਛੁੱਟੀ। ਇਹ ਬਹੁਤ ਜ਼ਿਆਦਾ ਖੁਸ਼ ਸੀਗੀ ਵੀ ਮੈਂ ਅੱਜ ਸਕੂਲ ਤੋਂ ਬਚ ਗਈ। ਤੇ ਇੱਥੇ ਮੰਮੀ ਹੁਣੇ ਦਰਵਾਜ਼ੇ 'ਚ ਹੀ ਬੈਠੇ ਸੀ, ਕਿਉਂਕਿ ਇੱਥੇ ਨਾਲ ਤਾਂ ਮੰਮੀ ਦਾ ਜੀ ਲੱਗਿਆ ਰਹਿੰਦਾ। ਆਹ ਦੇਖੋ ਜੀ, ਆਪਣੇ ਦਰਵਾਜ਼ੇ ਦਾ ਗੇਟ ਬਿਲਕੁਲ ਮਤਲਬ ਗਲੀ ਦੇ ਉੱਪਰ ਆ ਤੇ ਜੀ ਲੱਗਦਾ ਤੇ ਰੌਣਕ ਰਹਿੰਦੀ ਆ ਹਨਾ ਸਾਰਾ ਦਿਨ। ਇਹ ਆਪਣਾ ਇੱਧਰ ਪੁਰਾਣਾ ਘਰ ਆ, ਨਾਲ ਵੀ ਦਰਵਾਜ਼ਾ ਵਿੱਚ ਕਮਰੇ ਨੇ ਤੇ ਜਿਹੜਾ ਦੂਸਰਾ ਨਵੇਂ ਵਾਲਾ ਉਹ ਇਸ ਦੇ ਨਾਲ ਆ। ਤੇ ਮੰਮੀ ਦਾ ਮੰਜਾ ਦਿਨੇ ਇੱਥੇ ਹੀ ਹੁੰਦਾ, ਮੰਮੀ ਕੋਲੇ ਫਿਰ ਕੋਈ ਨਾ ਕੋਈ ਮਤਲਬ ਆ ਜਾਂਦਾ ਤੇ ਜੀ ਲੱਗ ਜਾਂਦਾ ਮੰਮੀ ਦਾ ਨਾਲ ਇੱਥੇ। ਤੇ ਤਾਂ ਕਰਕੇ ਮੰਮੀ ਦਾ ਮੰਜਾ ਇੱਥੇ ਹੀ ਸੀਗਾ ਤੇ ਬੈਠੇ ਸੀਗੇ ਸਾਰੇ। ਤੇ ਬਾਕੀ ਤਾਂ ਜਿਹੜੇ ਸਬਸਕ੍ਰਾਈਬਰ ਮੇਰੇ ਨਾਲ ਪੁਰਾਣੇ ਜੁੜੇ ਹੋਏ ਨੇ ਹਨਾ, ਉਹਨਾਂ ਨੂੰ ਤਾਂ ਪਤਾ ਹਨਾ ਵੀ ਮੰਮੀ ਬਾਰੇ, ਤੇ ਜਿਹੜੇ ਨਵੇਂ ਨੇ ਮੈਂ ਉਹਨਾਂ ਨੂੰ ਵੀ ਦੱਸਦਾ ਵੀ ਮੇਰੀ ਮੰਮੀ ਨੂੰ ਨਾ ਪਿਛਲੇ ਸਾਲ ਅਟੈਕ ਆ ਗਿਆ ਸੀ। ਰਾਤ ਨੂੰ ਮਤਲਬ ਪਏ ਪਏ ਇਹਨਾਂ ਦਾ ਸਾਰਾ ਸਰੀਰ ਕੰਮ ਛੱਡ ਗਿਆ ਸੀ, ਬਿਲਕੁਲ ਹੀ ਨਹੀਂ ਸੀ ਹਿੱਲ ਸਕਦੇ, ਬਿਲਕੁਲ ਹੀ ਨਹੀਂ ਸੀ ਹਿੱਲਿਆ ਜਾਂਦਾ। ਤੇ ਜਿਹਦੇ ਕਰਕੇ ਵੀ ਬਹੁਤ ਜ਼ਿਆਦਾ ਪ੍ਰੋਬਲਮ ਆਈ ਸੀਗੀ ਹਨਾ। ਤੇ ਹੁਣ ਸਾਲ ਹੋ ਗਿਆ ਜੀ ਇੱਕ, ਹੁਣ ਮੰਮੀ ਦਾ ਵਧੀਆ ਮੂਵਮੈਂਟ ਹੋਣ ਲੱਗ ਗਈ ਤੇ ਜਦ ਇੰਜੈਕਸ਼ਨ ਲੱਗੇ ਸੀਗੇ ਮੰਮੀ ਦੇ, ਉਹਨਾਂ ਨਾਲ ਹੁਣ ਮੂਵਮੈਂਟ ਹੋਣ ਲੱਗ ਗਈ, ਪਰ ਹਜੇ ਵੀ ਥੋੜ੍ਹਾ ਜਿਹਾ ਹੱਥ ਲਗਾ ਕੇ ਉਠਾ ਦਿੰਦੇ ਆ, ਤੁਰਨ ਨਹੀਂ ਲੱਗੇ ਹੈਗੇ। ਬਾਕੀ ਬਿਲਕੁਲ ਤੰਦਰੁਸਤ ਨੇ ਜੀ, ਵਾਹਿਗੁਰੂ ਦੀ ਕਿਰਪਾ ਨਾਲ ਹਨਾ, ਬਿਲਕੁਲ ਤੰਦਰੁਸਤ ਨੇ ਜੀ। ਇੱਥੇ ਅਸੀਂ ਲੱਗੇ ਸੀਗੇ ਜੀ ਰੋਟੀ ਖਾਣ, ਦੁਪਹਿਰ ਦਾ ਟਾਈਮ ਹੋ ਗਿਆ ਸੀਗਾ ਤੇ ਜਪਲੀਨ ਕੌਰ ਵੀ ਖਾਣ ਲੱਗ ਗਈ ਰੋਟੀ ਹਨਾ। ਤੇ ਮੰਮੀ ਹੁਣ ਠੀਕ ਨੇ ਜੀ, ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਆ। ਪਰ ਉੱਦਾਂ ਤਾਂ ਦੇਖੋ ਜਦੋਂ ਬੰਦਾ ਹਨਾ ਮੰਜੇ 'ਚ ਪਿਆ ਹੁੰਦਾ, ਦਿੱਕਤ ਆਉਂਦੀ ਹੋਈ ਆ। ਤੇ ਅੱਜ ਮੰਮੀ ਨੂੰ ਨਵਾਉਣਾ ਵੀ ਸੀਗਾ ਤੇ ਉਹਦੇ ਕਰਕੇ ਫਿਰ ਮੰਮੀ ਹਜੇ ਉੱਥੇ ਦਰਵਾਜ਼ੇ 'ਚ ਹੀ ਸੀਗੇ ਤੇ ਇੱਥੇ ਅਸੀਂ ਅੰਦਰ ਰੈਸਟ ਕਰਨ ਲੱਗ ਗਏ ਸੀ ਕੁਛ ਟਾਈਮ। ਅਸੀਂ ਕੁਛ ਟਾਈਮ ਰੈਸਟ ਕਰਨ ਲੱਗ ਗਏ ਸੀ ਵੀ ਚਲੋ ਰੈਸਟ ਕਰ ਲਈਏ, ਤੇ ਮੰਮੀ ਹਜੇ ਉੱਥੇ ਹੀ ਸੀਗੇ ਦਰਵਾਜ਼ੇ ਦੇ ਵਿੱਚ।
ਤੇ 2-3 ਵਜੇ ਦਾ ਟਾਈਮ ਹੋ ਗਿਆ ਸੀਗਾ। ਆ ਹੈਗਾ ਮੇਰਾ ਭਤੀਜਾ ਹਸਨਦੀਪ, ਤੇ ਇਹ ਵੀ ਅੱਜ ਥੋੜ੍ਹਾ ਟਾਈਮ ਹੀ ਸੁੱਤਾ ਕਿਉਂਕਿ ਬੱਚੇ ਰੌਲਾ ਪਾਈ ਜਾਂਦੇ ਸੀ। ਬਾਕੀ ਬੱਚੇ ਇਕੱਠੇ ਹੋ ਕੇ ਨਾ ਬਹੁਤ ਜ਼ਿਆਦਾ ਮਸਤੀ ਕਰਦੇ ਨੇ ਤੇ ਸ਼ਰਾਰਤਾਂ ਵੀ ਬਹੁਤ ਕਰਦੇ ਨੇ, ਤੇ ਵੈਸੇ ਊਂ ਇਹਨਾਂ ਦੀ ਰੌਣਕ ਹੁੰਦੀ ਹੈ ਜੀ, ਜੀਅ ਲੱਗ ਜਾਂਦਾ ਇਹਨਾਂ ਦਾ। ਜਸਨੀਤ ਦੇਖੋ ਕਿਵੇਂ ਬੈੱਡ 'ਤੇ ਚੜ੍ਹੀ ਏ, ਬਾਲ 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 ਬਸ ਇੱਦਾਂ ਹੀ ਕਰਦੀ ਸੀਗੀ। ਤੇ ਇਸ ਤਰ੍ਹਾਂ ਸੀਗਾ ਜੀ। ਮੰਮੀ ਨੂੰ ਵੀ ਮਤਲਬ ਉਹ ਅਟੈਕ ਤੋਂ ਬਾਅਦ ਹੁਣ ਵੀਕਨੈਸ ਬਹੁਤ ਹੋ ਗਈ। ਜੇ ਮੈਂ ਤੁਹਾਨੂੰ ਆਪਦੀ ਮੰਮੀ ਦੀ ਨਾ ਪਹਿਲਾਂ ਵਾਲੀ ਪਿੱਕ ਦਿਖਾਵਾਂ ਬਿਮਾਰ ਹੋਣ ਤੋਂ ਪਹਿਲਾਂ ਦੀ, ਤਾਂ ਮੰਮੀ ਦੀ ਸਿਹਤ ਬਹੁਤ ਜ਼ਿਆਦਾ ਸੋਹਣੀ ਸੀ। ਮੰਮੀ ਦਾ ਰੰਗ ਐ ਗੋਰਾ, ਮਤਲਬ ਲਾਲ ਲਾਲ ਰੰਗ ਪਿਆ ਸੀਗਾ, ਜਿਹੜੇ ਵਿਚਾਰਿਆਂ ਦਾ ਹੁਣ ਰੰਗ ਕਾਲਾ ਹੋ ਗਿਆ ਤੇ ਸਾਰੇ ਸਰੀਰ ਦਾ ਵੀ ਫਰਕ ਪੈ ਗਿਆ। ਹੁਣ ਤਾਂ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਠੀਕ ਨੇ, ਹੈ ਨਾ। ਪਹਿਲਾਂ ਤਾਂ ਬਿਲਕੁਲ ਹੀ ਵਿਚਾਰੇ ਇੱਦਾਂ ਹੋ ਗਏ ਸੀਗੇ ਵੀ ਮਤਲਬ ਦੇਖਣੇ ਹੀ ਬਹੁਤ ਔਖਾ ਲੱਗਦਾ ਸੀਗਾ। ਤੇ ਮੰਮੀ ਉੱਦਾਂ ਮੇਰੇ ਹੈ ਨਾ ਵੀ ਮਤਲਬ ਇਹਨਾਂ ਨੂੰ ਜ਼ਿਆਦਾ ਹੁੰਦਾ ਸੀ ਆਪਦੀ ਕੇਅਰ ਕਰਨ ਦਾ। ਤੇ ਇਹ ਤਾਂ ਕਹਿੰਦੇ ਸੀ ਮੈਂ ਤਾਂ ਸਵੇਰੇ ਉੱਠ ਕੇ ਨਹਾ ਲੈਂਦੀ ਹਾਂ, ਤੇ ਵਾਲਾਂ 'ਤੇ ਵੀ ਡਾਈ ਵਗੈਰਾ ਇਹ ਕਦੇ ਵੀ ਨਹੀਂ ਸੀ ਇਹਨਾਂ ਨੇ ਚਿੱਟੇ ਜਿਹੇ ਵਾਲ ਰੱਖੇ, ਤੇ ਡਾਈ ਵਗੈਰਾ ਲਗਾ ਲੈਂਦੇ ਸੀਗੇ ਜੀ। ਸਵੇਰੇ ਕਹਿੰਦੇ ਸੀ ਸਾਰਿਆਂ ਦੇ ਸੁੱਤੇ ਪਏ ਪਏ ਆਪਾਂ ਤਾਂ ਨਹਾ ਲੈਂਦੇ ਹਾਂ, ਤੇ ਮੰਮੀ ਕੋਟੀਆਂ ਸਵੈਟਰ ਸਿਲਾਈ ਜ਼ਿਆਦਾ ਚਲਾਉਂਦੇ ਹੁੰਦੇ ਸੀਗੇ। ਤੇ ਜਦ ਦੇ ਭਾਬੀ ਆਏ ਸੀਗੇ, ਫਿਰ ਮੰਮੀ ਨੂੰ ਕੰਮ ਦੀ ਥੋੜ੍ਹਾ ਜਿਹਾ ਮਤਲਬ ਐਂ ਹੁੰਦਾ ਸੀਗਾ, ਤੇ ਪਹਿਲਾਂ ਤੋਂ ਹੀ ਮੰਮੀ ਕੋਟੀਆਂ ਸਵੈਟਰਾਂ ਦਾ ਜ਼ਿਆਦਾ ਕਰਦੇ ਨੇ। ਇੱਥੇ ਮੰਮੀ ਨੂੰ ਅਸੀਂ ਨਵ੍ਹਾਤਾ ਸੀ ਜੀ। ਨਵ੍ਹਾ ਕੇ ਹੁਣ ਮੰਮੀ ਦੇ ਮੰਜੇ ਦੀ ਸਾਰੀ ਬੈੱਡ ਸ਼ੀਟ ਵਗੈਰਾ ਚੇਂਜ ਕਰਤੀ ਸੀ, ਤੇ ਮੰਮੀ ਨੂੰ ਨਹਾ ਕੇ ਆਰਾਮ ਜਿਹਾ ਆ ਗਿਆ। ਹੁਣ ਤਾਂ ਬਸ ਮੰਮੀ ਨੂੰ ਫੜ ਕੇ ਮਤਲਬ ਦੂਸਰੇ ਮੰਜੇ 'ਤੇ ਕਰਨਾ ਹੁੰਦਾ, ਤੇ ਬਹੁਤ ਆਸਾਨੀ ਨਾਲ ਨਹਾ ਲੈਂਦੇ ਨੇ। ਤੇ ਫਿਰ ਪੈਪ ਨਾਲ ਖੁਦ ਹੀ ਆਪਣਾ ਨਹਾ ਲੈਂਦੇ ਨੇ, ਕਹਿੰਦੇ ਨੇ ਮੈਨੂੰ ਆਰਾਮ ਜਿਹਾ ਆ ਗਿਆ। ਇਸ ਤੋਂ ਪਹਿਲਾਂ ਜਦ ਮੰਮੀ ਦਾ ਬਿਲਕੁਲ ਹੀ ਸਰੀਰ ਖੜ੍ਹ ਗਿਆ ਸੀ ਤੇ ਉਦੋਂ ਬਹੁਤ ਦਿੱਕਤ ਆਉਂਦੀ ਹੁੰਦੀ ਸੀ, ਹੈ ਨਾ। ਤਿੰਨ ਚਾਰ ਬੰਦੇ ਸੱਦਣੇ ਪੈਂਦੇ, ਤਿੰਨ ਚਾਰ ਬੁੜੀਆਂ, ਹੈ ਨਾ, ਉਹਨਾਂ ਨਾਲ ਫਿਰ ਮੰਮੀ ਨੂੰ ਚੱਕ ਕੇ ਦੂਸਰੇ ਮੰਜੇ 'ਤੇ ਪਾਉਂਦੇ, ਹੈ ਨਾ, ਫਿਰ ਸਾਰੇ ਮਲ ਕੇ ਨਵ੍ਹਾਉਂਦੇ। ਤੇ ਕਈ ਵਾਰ ਮੰਮੀ ਨਾ ਤਾਂ ਅੱਖ ਮੂੰਹ 'ਚ ਹੱਥ ਵੱਜਦਾ ਜੀ, ਪਤਾ ਨਹੀਂ ਸੀ ਲੱਗਦਾ। ਤੇ ਹੁਣ ਤਾਂ ਮੰਮੀ ਖੁਦ ਹੀ ਨਹਾ ਲੈਂਦੇ ਨੇ, ਬਸ ਫੜ ਕੇ ਬੈਠੇ ਕਰ ਦਿੰਦੇ ਆ ਤੇ ਨਹਾ ਲੈਂਦੇ ਨੇ, ਹੈ ਨਾ। ਤੇ ਬਸ ਨਵ੍ਹਾ ਕੇ ਮੰਮੀ ਦੇ ਕੱਪੜੇ ਚੇਂਜ ਕਰਕੇ, ਬੈੱਡ ਸ਼ੀਟ ਵਗੈਰਾ ਚੇਂਜ ਕਰਕੇ ਅਸੀਂ ਮੰਮੀ ਨੂੰ ਬਾਹਰੇ ਕੂਲਰ ਮੂਹਰੇ ਕਰਤਾ ਸੀਗਾ ਜੀ। ਤੇ ਬਿਲਕੁਲ ਤੰਦਰੁਸਤ ਲੱਗਦੇ ਹੁੰਦੇ ਨੇ ਉੱਦਾਂ ਤਾਂ। ਆਹ ਹੈਗਾ ਮੰਮੀ ਦਾ ਰੂਮ, ਆਹ ਸਾਡਾ ਜਿਹੜਾ ਪੁਰਾਣਾ ਦਰਵਾਜ਼ਾ ਉਹਦੇ ਵਿੱਚ ਹੀ ਰੂਮ ਆ। ਮੰਮੀ ਇੱਥੇ ਆਹ ਕਮਰੇ ਦੇ ਵਿੱਚ ਹੀ ਜ਼ਿਆਦਾ ਬੈਠਦੇ ਹੁੰਦੇ, ਇਹਨਾਂ ਦਾ ਇੱਥੇ ਹੀ ਜੀਅ ਲੱਗਦਾ ਸੀਗਾ। ਤੇ ਮੰਮੀ ਕਹਿੰਦੇ ਇੱਥੇ ਬੈਠੇ ਕੋਟੀਆਂ ਕੁਟੀਆਂ ਬੁਣੀ ਜਾਂਦੇ ਆ, ਇੰਨੀਆਂ ਕੋਟੀਆਂ, ਇੰਨੀਆਂ ਟੋਪੀਆਂ, ਮੈਂ ਤੁਹਾਨੂੰ ਕਿਸੇ ਦਿਨ ਦਿਖਾਊਂ, ਮੇਰੇ ਕੋਲ ਵੀ ਬਹੁਤ ਪਈਆਂ ਨੇ। ਸਾਨੂੰ ਸਾਰਿਆਂ ਨੂੰ ਹੀ ਬੁਣ ਬੁਣ ਦਿੰਦੇ ਸੀਗੇ, ਬਸ ਸਿਲਾਈਆਂ ਚਲਾਈ ਜਾਂਦੇ, ਰਾਤ ਨੂੰ ਵੀ ਜਦ ਜਾਗ ਆ ਜਾਂਦੀ, ਦਿਨੇ ਵੀ, ਬਸ ਬਹੁਤ ਜ਼ਿਆਦਾ ਮਤਲਬ ਕੋਟੀਆਂ ਕੁਟੀਆਂ ਬੁਣਦੇ ਸੀ। ਉਦੋਂ ਪਹਿਲਾਂ ਮੰਮੀ ਤਾਣਿਆਂ ਤੂਣਿਆਂ ਦਾ ਕੰਮ ਇਹੋ ਜਿਹਾ ਮਤਲਬ ਪਹਿਲਾਂ ਤੋਂ ਹੀ ਕਰਦੇ ਰਹਿੰਦੇ ਸੀਗੇ ਨਾਲ ਸਾਰੇ ਕੰਮਾਂ ਦਾ, ਮਤਲਬ ਮੰਮੀ ਨੂੰ ਬਹੁਤ ਜ਼ਿਆਦਾ ਭੇਤ ਆ ਜੀ। ਆਹ ਮੰਮੀ ਦਾ ਕਮਰਾ ਜਿਹੜਾ ਸੁੰਨਾ ਸੁੰਨਾ ਪਿਆ, ਇੱਥੇ ਬਹੁਤ ਰੌਣਕ ਹੁੰਦੀ ਸੀ ਜਦ ਮੰਮੀ ਠੀਕ ਸੀਗੇ, ਹੈ ਨਾ, ਜਦ ਸਾਰੇ ਫਿਰ ਇੱਥੇ ਬੈਠੇ ਰਹਿੰਦੇ ਸੀ ਮੰਮੀ ਦੇ ਕੋਲ। ਜਦ ਅਸੀਂ ਵੀ ਜਾਣਾ ਤੇ ਸਾਰਿਆਂ ਨੇ ਫਿਰ ਬਸ ਜਿੱਥੇ ਮੰਮੀ ਨੇ ਹੋਣਾ ਉੱਥੇ ਹੀ ਸਾਰਿਆਂ ਨੇ ਆਉਣਾ ਸੀਗਾ।
ਤੇ ਇਹ ਕਮਰਾ ਜਿਹੜਾ ਹੁਣ ਸੁੰਨਾ ਸੁੰਨਾ ਪਿਆ, ਜਦ ਇਹ 'ਚ ਬਹੁਤ ਰੌਣਕ ਹੁੰਦੀ ਸੀਗੀ। ਤੇ ਹੁਣ ਮੰਮੀ ਦਾ ਮੰਜਾ ਕੱਢਤਾ ਸੀ ਬਾਹਰ ਤੇ ਮੰਮੀ ਕਹਿੰਦੇ ਵੀ ਮੈਂ ਹੌਲੀ ਹੌਲੀ ਬੈਠੀ ਹੁੰਨੀ ਆ ਤੇ ਮੈਂ ਆਪਣਾ ਸਿਰ ਆਪ ਵਾਹ ਲੂੰ। ਉੱਦਾਂ ਤਾਂ ਹੁਣ ਮੰਮੀ ਬੈਠੇ ਹੋ ਜਾਂਦੇ ਨੇ, ਪਰ ਇੱਥੇ ਪਤਾ ਕੀ ਸੀਗਾ, ਮੰਮੀ ਨੂੰ ਇਹ ਸੀ ਵੀ ਜ਼ਿਆਦਾ ਕਈ ਵਾਰ ਜ਼ੋਰ ਲਾ ਲੈਂਦੇ ਨੇ, ਫਿਰ ਬਾਹਾਂ ਦੇ ਵਿੱਚ ਕਈ ਵਾਰ ਮੜੱਕ ਜੇ ਜਾਂਦੇ ਨੇ, ਹਨਾ, ਹਲੇ ਕਮਜ਼ੋਰੀ ਆ, ਵੀਕਨੈਸ ਆ ਜੀ। ਦਿਖਾ ਕੇ ਵੀ ਆਏ ਸੀ ਹੁਣ ਡਾਕਟਰ ਨੂੰ, ਉਹ ਕਹਿੰਦੇ ਵੀ ਹੋਰ ਕੋਈ ਦਿੱਕਤ ਨਹੀਂ ਹੈਗੀ, ਹੋਰ ਸਾਰਾ ਠੀਕ ਆ, ਵੀਕਨੈਸ ਪੈ ਗਈ। ਕਿਉਂਕਿ ਜਦੋਂ ਮੰਮੀ ਬਿਮਾਰ ਹੋਏ ਸੀ ਉਦੋਂ 2-3 ਮਹੀਨੇ ਇਹਨਾਂ ਨੇ ਬਿਲਕੁਲ ਕੁਛ ਨਹੀਂ ਸੀਗਾ ਖਾਧਾ, ਬਸ ਇੱਕ ਚਮਚਾ ਦਹੀਂ ਦਾ ਜਾਂ ਦੁੱਧ ਦਾ, ਬਸ ਇੰਨਾ ਕੁ ਲੈਂਦੇ ਹੁੰਦੇ ਸੀਗੇ। ਤੇ ਉਹਦੇ ਕਰਕੇ ਥੋੜ੍ਹੀ ਦਿੱਕਤ ਆਉਂਦੀ ਆ, ਉੱਦਾਂ ਠੀਕ ਨੇ ਜੀ, ਬਸ ਹੁਣ ਵੀਕਨੈਸ ਹੀ ਆ। ਦੇਖੋ ਸਿਆਣਾ ਸਰੀਰ ਆ, ਹਨਾ, ਕਮਜ਼ੋਰੀ ਹੌਲੀ ਹੌਲੀ ਭਰੂਗੀ। ਹੁਣ ਦੇਖੋ ਹੁਣ ਮੰਮੀ ਆਪਣਾ ਸਿਰ ਸੁਰ ਆਪ, ਤੁਹਾਨੂੰ ਤਾਂ ਐਂ ਲੱਗਦਾ ਹੋਊ ਵੀ ਕੋਈ ਐਡੀ ਗੱਲ ਨਹੀਂ, ਪਰ ਸਾਨੂੰ ਤਾਂ ਲੱਗਦਾ ਕਿਉਂਕਿ ਅਸੀਂ ਮੰਮੀ ਦੀ ਉਹ ਕੰਡੀਸ਼ਨ ਦੇਖੀ ਹੈ ਜਦੋਂ ਮੰਮੀ ਦਾ ਸਾਰਾ ਸਰੀਰ ਜਾਮ ਹੋ ਗਿਆ ਸੀ, ਮਤਲਬ ਜ਼ਬਾਨ ਵੀ ਆਕੜਨ ਤੇ ਆ ਗਈ ਸੀ, ਬੋਲ ਤਤਲਾਉਣ ਲੱਗ ਗਿਆ ਸੀਗਾ। ਪਰ ਹੁਣ ਤਾਂ ਬਹੁਤ ਠੀਕ ਨੇ। ਆਹ ਦੇਖੋ ਜੀ ਸਾਡੇ ਬੱਚਿਆਂ ਦਾ ਮਿੱਟੀ ਦਾ ਖਜ਼ਾਨਾ, ਇੱਥੋਂ ਇਹ ਮਿੱਟੀ ਖਾਂਦੇ ਨੇ, ਇਹਨਾਂ ਨੂੰ ਮਿੱਟੀ ਮਿਲਦੀ ਆ ਤੇ ਇੱਧਰ ਨੂੰ ਤਾਂ ਹੀ ਭੱਜ ਭੱਜ ਕੇ ਆਉਂਦੇ ਨੇ। ਹੁਣ ਅਸੀਂ ਬਾਹਰ ਨਿਕਲ ਆਏ, ਹੁਣ ਬਸ ਇਹਨਾਂ ਨੂੰ ਇੱਧਰ ਜਾਣ ਦਾ ਹੋਊਗਾ। ਤੇ ਬਾੜੀ ਦੇ ਵਿੱਚ ਥੋੜ੍ਹੀ ਜਿਹੀ ਮਿੱਟੀ ਆ, ਬਸ ਇੱਧਰ ਹੁਣ ਸਾਰੇ ਜਾਂਦੇ ਨੇ ਇਹ। ਤੇ ਵੀ ਮੰਮੀ ਦਾ ਹਨਾ ਐਵੇਂ ਜ਼ਬਾਨ ਵੀ ਤੁਤਲਾਉਣ ਲੱਗ ਗਈ ਸੀ, ਹੁਣ ਤਾਂ ਬਹੁਤ ਜ਼ਿਆਦਾ ਫਰਕ ਹੈ ਜੀ। ਜਿਨ੍ਹਾਂ ਨੇ ਮੰਮੀ ਨੂੰ ਜਦ ਦੇਖਿਆ ਤੇ ਹੁਣ ਦੇਖਿਆ, ਦੇਖੋ ਉਹਨਾਂ ਨੂੰ ਤਾਂ ਪਤਾ ਵੀ ਅਗਲੇ ਪਾਰੋਂ ਹੀ ਮੁੜੇ ਨੇ। ਬਸ ਹੁਣ ਵਾਹਿਗੁਰੂ ਨੂੰ ਇਹੀ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ ਜਿੱਥੇ ਤੁਸੀਂ ਇੰਨੀ ਕਿਰਪਾ ਕਰਤੀ ਹੁਣ ਹੋਰ ਕਰ ਦਿਓ ਤੇ ਵੀ ਤੁਰਨ ਲਾ ਦਿਓ, ਕਿਉਂਕਿ ਮੰਜੇ 'ਚ ਬੈਠਣਾ ਜੀ ਬਹੁਤ ਜ਼ਿਆਦਾ ਮੁਸ਼ਕਲ ਹੈ, ਬਹੁਤ ਜ਼ਿਆਦਾ ਮੁਸ਼ਕਲ ਹੈ। ਦੇਖੋ ਜਿਹੜੀ ਵਾਸ਼ਰੂਮ ਵਾਲੀ ਪਾਈਪ ਆ ਹਨਾ, ਜੇ ਮਤਲਬ ਮੇਰੇ ਦੋ ਤਿੰਨ ਸਜੇਰੀਅਨ ਹੋ ਗਏ, ਮੈਨੂੰ ਪਤਾ ਲੱਗਦਾ ਨਾ ਵੀ ਉਹ ਕਿੰਨੀ ਔਖੀ ਹੁੰਦੀ ਆ ਲਵਾਉਣੀ, 2 ਦਿਨ ਰੱਖਣੀ ਹੋਈ। ਹੁਣ ਮੰਮੀ ਨੂੰ ਪੂਰਾ ਸਾਲ ਹੋ ਗਿਆ ਹਨਾ ਵਾਸ਼ਰੂਮ ਵਾਲੀ ਪੈਪ ਲੱਗੀ ਨੂੰ, ਤੇ ਕਈ ਵਾਰ ਉਹ ਹਿੱਲ ਜਾਂਦੀ ਆ ਹਨਾ, ਫੇਰ ਵੀ ਬਹੁਤ ਇੱਕ ਦੋ ਵਾਰ ਬਹੁਤ ਜ਼ਿਆਦਾ ਦਿੱਕਤ ਆ ਗਈ, ਬਹੁਤ ਜ਼ਿਆਦਾ ਦਿੱਕਤ ਆ ਗਈ। ਤੇ ਪਰ ਵਾਹਿਗੁਰੂ ਅੱਗੇ ਜ਼ੋਰ ਨਹੀਂ ਹੈਗਾ ਜੀ। ਦੇਖੋ ਜਿਵੇਂ ਉਹਨੂੰ ਠੀਕ ਲੱਗਦਾ, ਜਿਹੜਾ ਕੋਈ ਆਪਣੇ ਕਰਮਾਂ 'ਚ ਲਿਖਿਆ ਹੁੰਦਾ ਹਨਾ, ਕੋਈ ਕਸ਼ਟ ਆਪਾਂ ਨੂੰ ਭੋਗਣਾ ਹੀ ਪੈਂਦਾ। ਦੇਖੋ ਹੁਣ ਇੱਥੇ ਮੰਮੀ ਖੁਦ ਸਿਰ ਵਾਹੁੰਦੇ ਨੇ, ਉਹ ਕਹਿੰਦੇ ਮੈਨੂੰ ਹੁਣ ਆਪਦਾ ਹਨਾ ਸਿਰ ਵਾਹੁਣਾ ਜਾਂ ਆਪਦੇ ਆਪ ਨਹਾ ਕੇ ਵੀ ਆਰਾਮ ਜਿਹਾ ਆ ਜਾਂਦਾ ਹੁੰਦਾ। ਤੇ ਜਿਵੇਂ ਹੁਣ ਪਹਿਲਾਂ ਫੜ ਕੇ ਨਵਾਉਂਦੇ ਸੀ, ਫੜ ਕੇ ਫਿਰ ਉਹਨਾਂ ਦੇ ਵਾਲ ਬਸ ਉਹਨਾਂ ਨੂੰ ਦੂਸਰੇ ਤੋਂ ਆਪਾਂ ਜਦੋਂ ਕਰਵਾਉਣੇ ਆ ਹੁੰਦਾ ਵੀ ਵਾਲ ਪੱਟੇ ਗਏ, ਇਸ ਤਰ੍ਹਾਂ ਹੋ ਗਿਆ ਹਨਾ, ਤੇ ਹੁਣ ਥੋੜ੍ਹਾ ਜਿਹਾ ਰਿਲੈਕਸ ਰਹਿੰਦੇ ਨੇ। ਆਹ ਦੇਖੋ ਸਾਡੀ ਬੱਚਾ ਪਾਰਟੀ ਤਾਂ ਲੱਗ ਗਈ, ਟੈਂਟ ਲੱਗਿਆ ਹੁੰਦਾ ਜਿਵੇਂ ਹਨਾ ਵੀ ਇੱਥੇ ਖਾਣਾ ਰੱਖਿਆ ਹੁੰਦਾ, ਜਿੱਥੇ ਇੱਕ ਜਾਂਦਾ ਉੱਥੇ ਹੀ ਜਾਂਦੇ ਨੇ ਹਨਾ ਦੂਜੇ ਵੀ, ਵੀ ਇੱਥੇ ਖਾਣਾ ਰੱਖਿਆ ਹੁੰਦਾ, ਅਸੀਂ ਖਾਣਾ ਖਾਂਦੇ ਹਾਂ। ਚਮਚੇ ਚੱਕ ਲਿਆਏ ਤੇ ਚਮਚਿਆਂ ਨਾਲ ਉਹ ਕਰਦੇ ਨੇ। ਤੇ ਦੇਖੋ ਹੁਣ ਮੰਮੀ ਮੋਟੀਆਂ ਮੋਟੀਆਂ ਗੁਲਝਲਾਂ ਆਪ ਹੀ ਕੱਢ ਲੈਂਦੇ ਨੇ, ਫਿਰ ਬਸ ਉਸ ਤੋਂ ਬਾਅਦ ਥੋੜ੍ਹੀਆਂ ਮੋਟੀਆਂ ਰਹਿ ਜਾਂਦੀਆਂ ਨੇ, ਉਹ ਕਢਵਾ ਕੇ ਹਨਾ ਫਿਰ ਗੁੱਤ ਕਰਵਾ ਲੈਂਦੇ ਨੇ। ਤੇ ਹੁਣ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਜੀ ਬਹੁਤ ਜ਼ਿਆਦਾ ਠੀਕ ਹੋ ਗਿਆ। ਦੇਖੋ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ, ਵਾਹਿਗੁਰੂ ਕਿਸੇ ਨੂੰ ਵੀ ਸਰੀਰਕ ਕਸ਼ਟ ਨਾ ਦੇ, ਬਹੁਤ ਔਖਾ ਹੁੰਦਾ ਜੀ। ਪਾਪਾ ਜੀ ਚਲੇ ਗਏ ਸੀਗੇ ਧੂਰੀ, ਧੂਰੀ ਆਪਾਂ ਨੂੰ ਮੇਰੇ ਪੇਕੇ ਪਿੰਡ ਦੇ ਨੇੜੇ ਹੀ ਹੈ ਜੀ ਧੂਰੀ। ਤੇ ਕੁਛ ਸਮਾਨ ਲਿਆਉਣ ਵਾਲਾ ਸੀ ਸ਼ਾਮ ਨੂੰ, ਦੇਖੋ ਉਹ ਮੋਟਰਸਾਈਕਲ ਤੇ ਆਪਣਾ ਚਲੇ ਗਏ ਸੀ ਤੇ ਸਮਾਨ ਲਿਆਏ ਸੀਗੇ। ਤੇ ਇੱਥੇ ਮੰਮੀ ਨੇ ਗੁਲਜਲਾ ਕੱਢ ਲਿਆ ਸੀ, ਹੁਣ ਗੁੱਤ ਕਰਾ ਲੈਣਗੇ। ਤੇ ਨਿੰਬੂ ਲੱਗੇ ਪਏ ਸੀਗੇ ਜੀ ਘਰ ਆਪਣੇ ਇੱਥੇ ਬੂਟੇ ਤੇ ਥੋੜ੍ਹੇ ਇੱਥੇ ਲੱਗੇ ਹੋਏ ਨੇ ਤੇ ਉੱਥੇ ਇਹ ਸੇਮ ਸੇਮ ਬੂਟੇ ਨੇ, ਪਾਪਾ ਜੀ ਨੇ ਲਿਆ ਕੇ ਦਿੱਤੇ ਸੀਗੇ। ਦੋ ਇੱਥੇ ਲਗਾਤੇ ਸੀ ਬੂਟੇ, ਦੋ ਉੱਥੇ, ਹੈ ਨਾ। ਤੇ ਇੱਧਰ ਵੀ ਸੀ। ਫਿਰ ਮੈਨੂੰ ਕਹਿੰਦੇ ਵੀ ਅਸੀਂ ਤਾਂ ਅਚਾਰ ਪਾ ਲਿਆ, ਵੀ ਤੁਸੀਂ ਲੈ ਜਾਓ, ਹੈ ਨਾ। ਕਾਫੀ ਕਹਿਣ ਲੱਗ ਗਏ, ਕਹਿੰਦੇ ਵੀ ਫਿਰ ਖਰਾਬ ਹੀ ਹੋਣਗੇ। ਫਿਰ ਮੈਂ ਸੋਚਿਆ, ਮੈਂ ਕਿਹਾ ਕੁਛ ਉੱਥੇ ਲੱਗੇ ਹੋਏ ਨੇ, ਕੁਛ ਇੱਥੇ, ਚੱਲ ਫਿਰ ਮੈਂ ਅਚਾਰ ਹੀ ਪਾ ਲੂੰਗੀ, ਹੈ ਨਾ। ਕਾਫੀ ਜਿਹੜੇ ਪੱਕੇ ਜਿਹੇ ਪਏ ਸੀਗੇ ਤੇ ਉਹ ਨਿੰਬੂ ਮੈਂ ਤੋੜ ਲਏ ਸੀਗੇ ਤੇ ਮੈਂ ਕਿਹਾ ਵੀ ਸਾਨੂੰ ਤਾਂ ਥੋੜ੍ਹੇ ਹੀ ਨਹੀਂ ਮੁੱਕਦੇ ਹੈਗੇ ਤੇ ਕੁਛ ਇੱਥੇ ਆਪਣੇ ਪਿੰਡ ਵੀ ਲੱਗੇ ਹੋਏ ਨੇ। ਤੇ ਮੈਂ ਕਿਹਾ ਚੱਲ ਦੋਨਾਂ ਨੂੰ ਮਿਕਸ ਜੇ ਕਰਕੇ, ਚਾਰ ਬੂਟੇ ਸੇਮ ਹੀ ਨੇ ਜੀ, ਸੇਮ ਸੇਮ ਹੀ ਨੇ। ਫਿਰ ਮੈਂ ਕਿਹਾ ਨਹੀਂ ਤਾਂ ਜੇ ਹੁਣ ਆਪਾਂ ਅਲੱਗ-ਅਲੱਗ ਦਾ ਪਾਉਣੇ ਆ, ਫਿਰ ਅਚਾਰ ਖਰਾਬ ਹੋ ਜਾਂਦਾ, ਕਿਉਂ ਸਾਈਜ਼ ਦਾ ਫਰਕ ਪੈ ਜਾਂਦਾ। ਤੇ ਪਰ ਜਿਹੜੇ ਇੱਥੇ ਵਾਲੇ ਬੂਟੇ ਦੇ ਨਿੰਬੂ ਨੇ, ਹੈ ਨਾ, ਉਹ ਠੀਕ ਨੇ ਵੀ ਜਿਹੜੇ ਆਪਣੇ ਇੱਥੇ ਨੇ ਘਰੇ, ਹੈ ਨਾ, ਉਹ ਪਤਾ ਨਹੀਂ ਕਿਉਂ ਪਾਟਣ ਲੱਗ ਗਏ, ਹੈ ਨਾ। ਕੁਛ ਤਾਂ ਠੀਕ ਨੇ, ਮਤਲਬ ਤੀਜਾ ਹਿੱਸਾ ਜਿਹੜੇ ਨਿੰਬੂ ਨੇ ਉਹ ਪਾਟਣ ਲੱਗ ਗਏ। ਸੰਦੀਪ ਕਹਿੰਦੇ ਵੀ ਆਪਾਂ ਪਾਣੀ ਜ਼ਿਆਦਾ ਪਾਉਣੇ ਆ, ਕਹਿੰਦੇ ਇੱਥੇ ਪਾਣੀ ਘੱਟ ਪੈਂਦਾ। ਸਾਰੇ ਨਿੰਬੂ ਠੀਕ ਸੀਗੇ ਜੀ, ਗੁੱਡ ਸੀਗੇ, ਹੈ ਨਾ। ਜਿਹੜੇ ਆਪਣੇ ਵਾਲੇ ਨੇ ਉਹ ਪਾਟੇ ਪਏ ਨੇ, ਤੀਜੇ ਹਿੱਸੇ ਦੇ ਨਿੰਬੂ ਜਿਹੜੇ ਹੈਗੇ ਨੇ ਪਾਟ ਗਏ। ਤੇ ਹੁਣ ਟਾਈਮ ਸ਼ਾਮ ਦਾ ਹੀ ਸੀਗਾ ਜੀ, ਬਸ ਹੁਣ ਸਾਡੀ ਵਾਪਸ ਆਉਣ ਦੀ ਤਿਆਰੀ ਹੋਣ ਲੱਗ ਗਈ ਸੀ। ਤੇ ਮੈਨੂੰ ਕਹਿਣ ਲੱਗ ਗਏ, ਕਹਿੰਦੇ ਤੂੰ ਲੈ ਜਾ ਨਿੰਬੂ ਵੀ ਫਿਰ ਖਰਾਬ ਹੀ ਹੁੰਦੇ ਨੇ। ਮੈਂ ਕਿਹਾ ਤੁਸੀਂ ਅਚਾਰ ਪਾ ਲਓ। ਕਹਿੰਦੇ ਵੀ ਅਸੀਂ ਤਾਂ ਬਣਾ ਲਿਆ ਅਚਾਰ ਤੇ ਕੁਛ ਹੋਰ ਪੱਕ ਜਾਣਗੇ, ਵੀ ਚੱਲ ਫੇਰ ਬਣ ਜੂਗਾ। ਦੇਖੋ ਹਸਨਦੀਪ ਮੇਰੇ ਨਾਲ ਵੜਿਆ ਨਿੰਬੂ ਦੇ ਵਿੱਚ ਤੇ ਦੇਖੋ ਕਿੰਨਾ ਧੱਕੜਾ, ਹਨਾ, ਇਹ ਮੁੰਡਾ ਵਿੱਚ ਧੱਕੇ ਨਾਲ ਵੜਿਆ ਆ ਕੇ ਤੇ ਫਿਰ ਮੋੜੀਏ 'ਚ ਫਸ ਗਿਆ, ਨਿੰਬੂ ਦੇ ਟਾਹਣੀਆਂ ਦੇ ਵਿੱਚ ਫਸ ਗਿਆ। ਇਹਨਾਂ ਨੂੰ ਮਿੱਟੀ ਖਾਣ ਦਾ ਹੋਇਆ, ਮਿੱਟੀ ਨਾਲ ਖੇਡਣ ਦਾ ਹੋਇਆ ਹੋਇਆ। ਦੇਖੋ ਮੇਰੇ ਮਗਰ ਮਗਰ ਵੀ ਮੈਂ ਨਿੰਬੂ ਤੁੜਵਾਉਣਾ, ਨਾਲ ਹੈਲਪ ਕਰਦਾ ਭੂਆ ਦੀ। ਤੇ ਇਹ ਵੀ ਬਹੁਤ ਸ਼ਰਾਰਤੀ, ਇੰਨਾ ਧੱਕੜਾ, ਇੰਨਾ ਧੱਕੜਾ, ਬਿਲਕੁਲ ਹੀ ਨਹੀਂ ਖੜਦਾ ਸਾਰਾ ਦਿਨ। ਤੇ ਆਹ ਸਾਡੀ ਹੈਗੀ ਹੈ ਕਿਤਾਬੋ, ਮੈਂ ਤੁਹਾਨੂੰ ਪਹਿਲਾਂ ਵੀ ਮਿਲਾਈ ਹੈ। ਹੁਣ ਖੜੀ ਹੈ, ਮੈਨੂੰ ਕਹਿੰਦੀ ਦੀਦੀ ਮੇਰੀ ਫੋਟੋ ਵਧੀਆ ਹੁੰਦੀ, ਮੇਰੀ ਵਧੀਆ ਜੀ ਫੋਟੋ। ਇਹਨੂੰ ਸਮਝ ਨਹੀਂ, ਪਤਾ ਨਹੀਂ ਲੱਗਦਾ ਹੈਗਾ ਵੀ ਮੈਂ ਕਹਿੰਦੀ ਦੀਦੀ ਵਧੀਆ ਜੀ ਫੋਟੋ ਖਿੱਚ ਦਿਓ। ਮੈਂ ਕਿਹਾ ਤੂੰ ਵੀਡੀਓ ਦੇ ਵਿੱਚ ਆਉਣੀ ਆ। ਕਹਿੰਦੀ ਦੀਦੀ ਮੇਰੀ ਫੋਟੋ ਵਧੀਆ ਆ ਗਈ। ਤੇ ਇਹ ਐਂ ਕਰਦੀ, ਇਹ ਵੀ ਰੌਣਕੀ ਬੰਦਾ, ਬਹੁਤ ਰੌਣਕੀ ਆ। ਤੇ
ਚਲੋ ਜੀ, ਆਪਾਂ ਆ ਗਏ ਸੀਗੇ ਪਿੰਡੋਂ, ਆ ਕੇ ਕੰਮ ਧੰਦਾ ਕਰਕੇ ਹੁਣ ਚੱਲੇ ਆ ਜੀ ਵਾਕ ਕਰਨ ਤੇ ਸ਼ਾਮ ਦਾ ਟਾਈਮ ਆ। ਦੇਖੋ ਕਿੰਨੀ ਵਧੀਆ ਗ੍ਰੀਨਰੀ ਗ੍ਰੀਨਰੀ ਹੋਈ ਪਈ ਆ।
ਚੂਚਾ ਪਾਲਣਾ ਵੀ ਦੱਸਾਂਗੇ ਤੁਹਾਨੂੰ ਜੇ ਅਗਲੀ ਵਾਰ ਚੂਚਾ
ਇੱਥੇ ਕਰਦੇ ਆ ਆਪਾਂ ਬਲੌਗ the and ਤੇ ਕੱਲ ਨੂੰ ਮਿਲਦੇ ਆ ਕਿਸੇ ਨਵੇਂ ਬਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ।